ਇਹ ਦਿੱਲੀ ਤੋਂ ਆਏ ਹੋਏ ਲੁਟੇਰੇ ਨੇ, ਜਿਨ੍ਹਾਂ ਦਾ ਕੰਮ ਹੈ ਲੁੱਟਣਾ, ਉਹ ਲੁੱਟ ਕੇ ਲੈ ਕੇ ਜਾ ਰਹੇ ਆ। ਪਰ ਮੈਂ ਇੱਕ ਗੱਲ ਦੱਸ ਦਿੰਦਾ, ਅਲੀ ਬਾਬਾ 40 ਚੋਰ ਵਾਲੇ ਬੰਦੇ ਆ, ਠੀਕ ਹੈ ਨਾ? ਅਸੀਂ ਇਹਨਾਂ ਨੂੰ ਟਿਕਣ ਨਹੀਂ ਦਿੰਦੇ ਹੈਗੇ, ਇਹਨਾਂ ਨੂੰ ਆਰਾਮ ਨਹੀਂ ਕਰਨ ਦਿੰਦੇ, ਤੁਹਾਨੂੰ ਮੈਂ ਦੱਸ ਦਿੰਦਾ।
ਘੁੰਮਣ ਸਾਹਿਬ, 2017
ਆ ਦੋ ਰਹਿ ਗਏ ਨੰਬਰ 28 ਤਾਂ ਟੋਟਲ ਸੂਬੇ ਨੇ। ਜੇ 28ਵੇਂ ਨੰਬਰ ਤੇ ਆ ਗਏ ਤਾਂ ਅਸੀਂ ਵੀ ਸਾਰੇ ਕਟੋਰੇ ਲੈ ਕੇ ਨਾ ਉੱਥੇ ਜਾ ਕੇ ਕਿਸੇ ਮੰਦਰ ਦੇ ਗੁਰਦੁਆਰੇ ਦੇ ਬਾਹਰ ਜਾ ਕੇ ਅਸੀਂ ਭੀਖ ਮੰਗਾਂਗੇ। ਇਹ ਹਾਲਾਤ ਕਰਤੇ ਇਹਨਾਂ ਨੇ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਤੇ ਵੱਖ-ਵੱਖ ਉਮੀਦਵਾਰ ਆਪਣੇ ਹੱਕ ਦੇ ਵਿੱਚ ਲੋਕਾਂ ਨਾਲ ਰਾਬਤਾ ਕਾਇਮ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰੋਪਕਾਰ ਸਿੰਘ ਘੁੰਮਣ ਲਗਾਤਾਰ ਘਰ ਘਰ ਜਾ ਕੇ ਲੋਕਾਂ ਨੂੰ ਅਕਾਲੀ ਦਲ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਕੰਮਾਂ ਤੋਂ ਅਵਗਤ ਕਰਾਉਂਦੇ ਹੋਏ ਨਜ਼ਰ ਆ ਰਹੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਪ੍ਰਚਾਰ ਪੂਰੀ ਤਰ੍ਹਾਂ ਸਿਖਰਾਂ ਤੇ ਹੈ, ਕੁਛ ਹੀ ਦਿਨ ਦਾ ਸਮਾਂ ਰਹਿ ਗਿਆ ਪ੍ਰਚਾਰ ਦੇ ਵਿੱਚ, ਕੀ ਰਣਨੀਤੀ ਨਜ਼ਰ ਆ ਰਹੀ ਹੈ?
ਰਣਨੀਤੀ ਕੋਈ ਨਹੀਂ, ਮੈਂ ਤਾਂ ਆਪਣੇ ਘਰੇ ਖੜਾ, ਮਾਡਲ ਗ੍ਰਾਮ ਮੈਂ ਇੱਥੇ ਜੰਮਿਆ ਪਲਿਆ, ਠੀਕ ਹੈ ਜੀ। ਕਿਉਂਕਿ ਜਨਮ ਤਾਂ ਚਲੋ ਸਾਡਾ ਜਿਹੜਾ ਹੈਗਾ ਪਹਿਲਾ ਘਰ ਤਾਂ ਘੁਮਾਰ ਮੰਡੀ ਸੀ, ਪਰ ਉਸ ਤੋਂ ਬਾਅਦ ਸਾਰੀ ਇੱਥੇ ਸਕੂਲਿੰਗ ਇੱਥੇ ਹੋਈ ਹੈ ਮੇਰੀ, ਕਾਲਜ ਮੇਰਾ ਇੱਥੇ ਹੋਇਆ ਹੈਗਾ। ਤੇ ਮੈਂ ਆਪਣੇ ਪਰਿਵਾਰ 'ਚ ਆਇਆ, ਉਹ ਸਾਰੇ ਪਰਿਵਾਰ ਨੂੰ ਪੁਰਾਣੇ ਜਿਹੜੇ ਹੈਗੇ ਆ ਮਿਲਣ ਆਇਆ ਹੋਇਆ। ਰਣਨੀਤੀ ਤਾਂ ਕਾਹਦੀ ਹੁੰਦੀ ਹੈ? ਰਣਨੀਤੀ ਤਾਂ ਹੁੰਦੀ ਹੈ ਕਿ ਪਰਿਵਾਰ ਨੂੰ ਦੁਬਾਰਾ ਜਿਹੜਾ ਮਿਲਣਾ ਹੁੰਦਾ, ਉਹੀ ਸਾਡਾ ਹੈਗਾ ਰਣਨੀਤੀ ਹੈ। ਪਰਿਵਾਰ ਜਿਹੜਾ ਇਕੱਠਾ ਹੋ ਜਾਂਦਾ, ਮਿਲ ਲੈਂਦਾ ਦੁਬਾਰਾ, ਔਰ ਦੁਬਾਰਾ ਫਿਰ ਅਸੀਂ ਉਹਨੂੰ ਵੋਟ ਸਪੋਰਟ ਵਾਸਤੇ ਰਿਕੁਐਸਟ ਕਰ ਰਹੇ ਹੈਗੇ ਆ। ਬੜਾ ਮਾਣ ਮਿਲ ਰਿਹਾ, ਬਹੁਤ ਸਨਮਾਨ ਮਿਲ ਰਿਹਾ।
ਤਾਂ ਲੋਕਾਂ ਨੂੰ ਮਿਲ ਰਹੇ ਹੋ, ਲੋਕ ਤੁਹਾਨੂੰ ਬੜੇ ਗਰਮਜੋਸ਼ੀ ਦੇ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੁਰਾਣੇ ਸੰਪਰਕ ਰਹੇ ਨੇ, ਕਈ ਸਾਲ ਤੁਸੀਂ ਇਸ ਇਲਾਕੇ ਦੇ ਵਿੱਚ ਰਹਿ ਕੇ ਗਏ ਹੋ ਤੇ ਕਈ ਮੁਸ਼ਕਿਲਾਂ ਵੀ ਲੋਕ ਤੁਹਾਨੂੰ ਦੱਸਦੇ ਹੋਏ ਨਜ਼ਰ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੁਸ਼ਕਿਲਾਂ ਤਾਂ ਪੂਰੇ ਲੁਧਿਆਣਾ ਵੈਸਟ ਮੈਂ ਦੇਖ ਰਿਹਾ ਬਹੁਤ ਜ਼ਿਆਦਾ, ਔਰ ਸਭ ਤੋਂ ਜ਼ਿਆਦਾ ਪੌਸ਼ ਏਰੀਆ ਸਾਡਾ ਜਿਹੜਾ ਹੈਗਾ ਵਾ ਉਹ ਲੁਧਿਆਣਾ ਵੈਸਟ ਦਾ ਏਰੀਆ ਹੈਗਾ, ਔਰ ਲਾਜਪਤ ਨਗਰ ਤੋਂ ਮਾਡਲ ਗਰਾਊਂਡ ਜਿਹੜਾ ਹੈਗਾ ਨਾ, ਇਹ ਤਾਂ ਹਾਰਟ ਰਿਹਾ। ਪਰ unfortunately electricity problem, water sewerage problem, ਆਪਣੀ ਦੂਜੀ ਸੈਨੀਟੇਸ਼ਨ ਪ੍ਰੋਬਲਮ, ਸਾਡਾ ਇਨਫਰਾਸਟ੍ਰਕਚਰ ਪ੍ਰੋਬਲਮ ਬਹੁਤ ਜ਼ਿਆਦਾ, ਜਿਹੜੀਆਂ ਮੈਨੂੰ ਕੰਪਲੇਂਟਸ ਆ ਰਹੀਆਂ ਹੈਗੀਆਂ ਨੇ, ਔਰ ਬਹੁਤ ਜਲਦੀ ਇਹਨਾਂ ਮੈਂ ਠੀਕ ਕਰਨ ਦਾ ਵਾਅਦਾ ਕਰਦਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪ੍ਰਚਾਰ ਦੇ ਵਿੱਚੋਂ ਮੁੱਖ ਮੁੱਦੇ ਕਿਹੜੇ ਰਹਿਣਗੇ ਜਿਸ ਨੂੰ ਲੈ ਕੇ ਲੋਕਾਂ ਦੇ ਵਿਚਕਾਰ ਹੋ?
ਪਹਿਲਾਂ ਲਾਅ ਐਂਡ ਆਰਡਰ ਹੈਗਾ, ਫਿਰ ਉਸ ਤੋਂ ਬਾਅਦ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੈਗੀ ਹੈ, ਫਿਰ ਇੰਡਸਟਰੀ ਹੈਗੀ ਹੈ, ਫਿਰ ਟ੍ਰੇਡ ਹੈਗਾ ਵਾ, ਫਿਰ ਐਜੂਕੇਸ਼ਨ ਹੈਗੀ ਹੈ, ਹੈਲਥ ਹੈਗੀ ਹੈ, ਕਿਹੜਾ ਇਕੋਨੋਮੀ ਹੈਗੀ ਹੈ, ਕਿਹੜੇ ਮੁੱਦੇ ਨੂੰ ਆਪਾਂ ਹੱਥ ਪਾਈਏ, ਆਪਣਾ ਕਿਸਾਨੀ ਹੈਗੀ ਹੈ। ਸਾਰੇ ਮੁੱਦੇ ਕੰਮ ਕੀਤਾ ਗਿਆ, ਲੁੱਟਾਂ ਦੇ ਲੱਗੇ ਹੋਏ ਨੇ। 3.5 ਸਾਲ ਹੋ ਗਏ ਲੁੱਟਦਿਆਂ ਨੂੰ ਪੰਜਾਬ। ਉਸ ਤੋਂ ਪਹਿਲੇ 5 ਸਾਲ ਪੰਜਾਬ ਇਹਨਾਂ ਨੇ Congress ਲੁੱਟ ਲਿਆ। ਨੰਬਰ 1 ਦਾ ਸੂਬਾ ਸੀ 2017 'ਚ, 17ਵੇਂ ਨੰਬਰ 'ਤੇ ਲੈ ਆਂਦਾ ਇਹਨਾਂ ਨੇ Congress ਨੇ, 5 ਸਾਲਾਂ 'ਚ ਇੰਨਾ ਲੁੱਟਿਆ। ਔਰ 26ਵੇਂ ਨੰਬਰ ਲਾਤਾ 3 ਸਾਲਾਂ 'ਚ। ਆਹ ਦੋ ਰਹਿ ਗਏ ਨੰਬਰ 28 ਤਾਂ ਟੋਟਲ ਸੂਬੇ ਨੇ। ਜੇ 28ਵੇਂ ਨੰਬਰ 'ਤੇ ਆ ਗਏ ਤਾਂ ਅਸੀਂ ਵੀ ਸਾਰੇ ਕਟੋਰੇ ਲੈ ਕੇ ਨਾ ਉੱਥੇ ਜਾ ਕੇ ਕਿਸੇ ਮੰਦਰ ਦੇ ਗੁਰਦੁਆਰੇ ਦੇ ਬਾਹਰ ਜਾ ਕੇ ਅਸੀਂ ਭੀਖ ਮੰਗਾਂਗੇ, ਇਹ ਹਾਲਾਤ ਕਰਤੇ ਇਹਨਾਂ ਨੇ। ਸੋ ਇਹ ਕੋਈ ਗਵਰਨੈਂਸ ਨਹੀਂ ਕਰਦੇ ਹੈਗੇ, ਇਹ ਕੋਈ ਜਿਹੜੇ ਨਾ ਸਰਕਾਰ ਦੀ ਸਰਕਾਰ ਨਹੀਂ ਚਲਾਉਂਦੇ, ਇਹ ਦਿੱਲੀ ਤੋਂ ਆਏ ਹੋਏ ਲੁਟੇਰੇ ਨੇ ਜਿਨ੍ਹਾਂ ਦਾ ਕੰਮ ਹੈ ਲੁੱਟਣਾ, ਉਹ ਲੁੱਟ ਕੇ ਲੈ ਕੇ ਜਾ ਰਹੇ ਆ। ਪਰ ਮੈਂ ਇੱਕ ਗੱਲ ਦੱਸ ਦਿੰਦਾ, ਜਿੰਨੇ ਵੀ ਲੁਟੇਰੇ ਇੱਥੇ ਹੈ ਨਾ, ਵਕਤ ਆਉਣ ਦਿਓ, ਰੱਬ ਨੇ ਮਿਹਰ ਰੱਖੀ ਤਾਂ ਸਾਰੇ ਸਾਰੇ ਪੈਸੇ ਵਾਪਸ ਮੰਗਾਵਾਂਗੇ। ਇਹ ਅਲੀ ਬਾਬਾ 40 ਚੋਰ ਵਾਲੇ ਬੰਦੇ ਆ, ਠੀਕ ਹੈ ਨਾ। ਅਸੀਂ ਇਹਨਾਂ ਨੂੰ ਟਿਕਣ ਨਹੀਂ ਦਿੰਦੇ ਹੈਗੇ, ਇਹਨਾਂ ਨੂੰ ਆਰਾਮ ਨਹੀਂ ਕਰਨ ਦਿੰਦੇ, ਤੁਹਾਨੂੰ ਮੈਂ ਦੱਸ ਦਿੰਦਾ।
ਘੁੰਮਣ ਸਾਹਿਬ, 2027 ਤੋਂ ਪਹਿਲਾਂ 2025 ਦੇ ਇਹ ਜਿਮਨੀ ਚੋਣ ਨੂੰ ਸੱਤਾ ਦਾ ਜਿਹੜਾ ਵਾ ਸੈਮੀਫਾਈਨਲ ਦੇ ਤੌਰ ਤੇ ਵੀ ਦੇਖਿਆ ਜਾਂਦਾ। ਕੀ ਲੱਗਦਾ ਕਿ ਇਸ ਸੈਮੀਫਾਈਨਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਵੱਡੀ ਪਾਰਟੀ ਬਣ ਕੇ ਉੱਭਰੇਗਾ, ਇਸ ਸੀਟ ਨੂੰ ਜਿੱਤ ਕੇ 2027 ਦੀ ਰਾਹ ਤੈਅ ਕਰੇਗਾ?
ਦੇਖੋ, 2027 ਦੀ ਇਲੈਕਸ਼ਨ ਡਿਫਰੈਂਟ ਹੈਗੀ ਹੈ, 2025 ਡਿਫਰੈਂਟ ਹੈ, ਕੋਈ ਬਾਈ ਇਲੈਕਸ਼ਨ ਹੈਗੀ ਹੈ। ਬਾਈ ਇਲੈਕਸ਼ਨ ਜਿਹੜੀ ਹੈਗੀ ਹੈ ਲੜ ਰਹੇ ਆ ਨਾ, ਇਹ ਅਸੀਂ ਜਿਹੜੇ ਹੈਗੀ ਹੈ ਮੁੱਦਿਆਂ ਤੇ ਲੜ ਰਹੇ ਆ, ਔਰ ਮੁੱਦੇ ਜਿਹੜੇ ਹੈਗੇ ਆ ਸਾਡੇ ਬੜੇ ਸਟਰੋਂਗ ਹੈਗੇ ਆ। ਔਰ ਲੋਕਾਂ ਨੇ 2007 ਤੋਂ 2017 ਸਫ਼ਰ ਦੇਖਿਆ ਹੋਇਆ ਵਾ, ਸਮਾਂ ਵੀ ਦੇਖਿਆ। ਉਹ ਸਮੇਂ ਲੋਕਾਂ ਨੇ ਡਿਵੈਲਪਮੈਂਟ ਦੇਖੀ ਹੈਗੀ ਆ, ਉਹ ਸਮੇਂ ਦੇ ਵਿੱਚ ਲੋਕਾਂ ਨੇ ਦੇਖਿਆ ਹੈਗਾ ਕਿ ਜਿੰਨੇ ਕੰਮ ਹੋਏ ਆ ਉਹ ਕਦੇ ਨਹੀਂ ਹੋਏ। ਸਪੈਸ਼ਲ ਇਕਨੋਮਿਕ ਜ਼ੋਨਸ ਹੋ ਗਏ, ਇਨਫਰਾਸਟ੍ਰਕਚਰ ਹੋ ਗਈ, ਜਿਹੜੀ ਮੈਂ ਗੱਲਾਂ ਕਰਾਂ, ਇਲੈਕਟ੍ਰਿਸਿਟੀ ਹੋ ਗਈ। ਤੇ ਹੁਣ ਜਿਹੜਾ ਹਾਲਾਤ ਬਣ ਗਏ ਹੈਗੇ ਆ, ਉਹਨਾਂ ਸਾਡੇ ਪੰਜਾਬ ਨੂੰ ਹਰ ਪਾਸੇ ਡੋਬਤਾ, ਚਾਹੇ ਨਸ਼ੇ ਲੈ ਲਓ, ਚਾਹੇ ਇਕੋਨਮੀ ਕਰ ਲਓ, ਚਾਹੇ ਇੰਡਸਟਰੀ ਲੈ ਲਓ, ਕਿਸੇ ਚੀਜ਼ ਲੈ ਲਓ। ਆ GST ਦੇਖੋ, 68,000 ਕਰੋੜ ਦੀ ਕਲੈਕਸ਼ਨ ਹੈ, ਜਦ ਕਿ ਸਾਡੇ ਸਮੇਂ ਇੱਕ ਇੱਕ ਸਾਲ 'ਚ ਲੱਖ ਕਰੋੜ ਪਲੱਸ ਹੁੰਦੀ ਸੀਗੀ। ਮਤਲਬ ਗੱਲ ਇਹ ਹੈ ਕਿ 20,000 80% ਜਿਹੜੀ ਹੈਗੀ ਆ ਕਲੈਕਸ਼ਨ ਘੱਟ ਗਈ ਹੈ। ਕੀ ਕੀ ਰੀਜ਼ਨ ਹੈ? ਕਿਉਂਕਿ ਸਾਡੀ ਇੰਡਸਟਰੀ ਭੱਜ ਗਈ, ਸਾਡਾ ਟ੍ਰੇਡ ਭੱਜ ਗਿਆ, ਸਾਡਾ ਸਭ ਕੁਝ ਛੱਡ ਕੇ ਚਲੇ ਗਿਆ। ਤਾਂ ਹੁਣ ਵਕਤ ਦੀ ਨਜ਼ਾਕਤ ਹੈ, ਲੋੜ ਹੈਗੀ ਹੈ ਦੁਬਾਰਾ ਫਿਰ ਪੰਜਾਬ ਨੂੰ ਖੜਾ ਕਰਨ ਦੀ, ਔਰ ਅਸੀਂ ਵਾਅਦਾ ਕਰਦੇ ਹਾਂ ਪੰਜਾਬ ਦਾ ਨੰਬਰ 1 ਸੂਬਾ ਬਣਾਵਾਂਗੇ।
ਲੋਕਾਂ ਦਾ ਸਹਿਯੋਗ ਮਿਲ ਰਿਹਾ
ਪੂਰਾ? ਦੇਖੋ, ਤੁਹਾਡਾ ਗਰਮਜੋਸ਼ੀ ਨਾਲ ਮਿਲ ਰਿਹਾ ਹੈਗਾ। ਹਾਂਜੀ, ਹਰੇ ਕਿਆ ਹਾਲ ਚਾਲ?
ਜੀ। ਬਿਲਕੁਲ, ਇਹ ਸੀਗੇ ਪਰੋਪਕਾਰ ਸਿੰਘ ਘੁੰਮਣ, ਜਿਹੜੇ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਤੇ ਕਹਿ ਰਹੇ ਨੇ ਕਿ ਮੁੱਦੇ ਹੀ ਮੁੱਦੇ ਨੇ ਇਸ ਇਲੈਕਸ਼ਨ ਨੂੰ ਲੈ ਕੇ, ਕਿਉਂਕਿ ਪਹਿਲੇ ਨੰਬਰ ਦਾ ਸੂਬਾ ਸੀ ਪੰਜਾਬ, ਜਿਸ ਨੂੰ ਹੁਣ Congress ਦੇ ਰਾਜ ਦੇ ਵਿੱਚ 17ਵੇਂ ਨੰਬਰ ਤੇ ਪਹੁੰਚਿਆ ਤੇ ਹੁਣ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ 26 ਨੰਬਰ ਤੇ ਪਹੁੰਚ ਗਿਆ। ਇਸ ਨੂੰ ਦੁਬਾਰਾ ਮੁੜ ਪੰਜਾਬ ਨੂੰ ਪੰਜਾਬ ਬਣਾਉਣਾ ਵਾ ਤੇ ਸ਼੍ਰੋਮਣੀ ਅਕਾਲੀ ਦਲ ਹੀ ਇਕਲੌਤੀ ਪਾਰਟੀ ਹੈ ਜੋ ਪੰਜਾਬ ਨੂੰ ਦੁਬਾਰਾ ਪੰਜਾਬ ਦੀ ਲੀਹਾਂ ਤੇ ਲਿਆ ਕੇ ਵਾਪਸ ਆ ਸਕਦੀ ਹੈ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।